ਲੋ ਜੀ, ਇੱਧਰ ਵੀ ਗੁੜ ਵਾਲੀ ਚਾਹ, ਪੰਦਰਵਾਂ ਵਿਸ਼ਾਲ ਲੰਗਰ ਲੱਗਾ ਹੋਇਆ ਆ ਤੇ ਨਾਲ ਗੁੜ ਵਾਲੀ ਚਾਹ ਚੱਲਦੀ ਪਈ ਆ। ਲਓ ਜੀ, ਇੱਧਰ ਵੀ ਮਹਾਸ਼ਿਵਰਾਤਰੀ ਦੇ ਅਵਸਰ ਤੇ ਗਿਆਰਵਾਂ ਲੰਗਰ ਲੱਗਾ ਹੋਇਆ, ਦੇਖ ਸਕਦੇ ਆ ਸਾਹਮਣੇ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਪਹੁੰਚੇ ਹਾਂ ਗਗਨ ਜੀ ਦੇ ਟਿੱਲੇ। ਇੱਥੇ ਬਹੁਤ ਭਾਰੀ ਮਹਾਸ਼ਿਵਰਾਤਰੀ ਲੱਗਦੀ ਆ ਤੇ ਸ਼ਿਵਰਾਤਰੀ ਦਾ ਮੇਲਾ ਲੱਗਦਾ, ਤੇ ਤੁਸੀਂ ਪਿੱਛੇ ਦੇਖ ਸਕਦੇ ਆ। ਤੇ ਬਾਕੀ ਵੀਡੀਓ ਨਾਲ ਇੱਦਾਂ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਤੁਹਾਨੂੰ ਸ਼ਿਵਰਾਤਰੀ ਦਾ ਮੇਲਾ ਦਿਖਾਉਂਦੇ ਆ। ਤੇ ਅਸੀਂ ਪਹੁੰਚ ਚੁੱਕੇ ਆ ਤੇ ਸਾਢੇ ਗਿਆਰਾਂ ਦਾ ਟਾਈਮ ਹੋ ਗਿਆ ਆ, ਤੇ ਤੁਹਾਨੂੰ ਇੱਦਾਂ ਦਿਖਾਵਾਂਗੇ ਸ਼ਿਵਰਾਤਰੀ ਦਾ ਮੇਲਾ। ਤੇ ਚਲੋ ਜੀ, ਇੱਦਾਂ ਵੀਡੀਓ ਨਾਲ ਬਣੇ ਰਹੀਓ। ਅਸੀਂ ਪਹੁੰਚ ਗਏ ਹਾਂ ਸਹੋੜਾ ਕੰਡੀ ਤੇ ਅਸੀਂ ਜਾ ਰਹੇ ਹਾਂ ਗਗਨ ਜੀ ਦੇ ਟਿੱਲੇ। ਤੇ ਉੱਥੇ ਬਹੁਤ ਭਾਰੀ ਸ਼ਿਵਰਾਤਰੀ ਲੱਗਦੀ ਹੈ ਗਗਨ ਜੀ ਦੇ ਟਿੱਲੇ। ਤੇ ਪਿੱਛੇ ਵੀਡੀਓ ਪਾਈ ਆ ਗਗਨ ਜੀ ਦੇ ਟਿੱਲੇ ਦੀ, ਤੇ ਦੇਖ ਸਕਦੇ ਆ ਰਸ਼ ਕਾਫੀ ਆ। ਇੱਦਾਂ ਵੀਡੀਓ ਨਾਲ ਬਣੇ ਰਹੀਓ ਤੇ ਤੁਹਾਨੂੰ ਦਿਖਾਵਾਂਗੇ ਗਗਨ ਜੀ ਦੇ ਟਿੱਲੇ ਸੰਗਤ ਤੇ ਦਰਸ਼ਨ ਕਰਾਵਾਂਗੇ। ਸਾਹਮਣੇ ਤੁਸੀਂ ਦੇਖ ਸਕਦੇ ਆ ਪਹਾੜੀ ਦੀ ਚੋਟੀ ਤੇ ਆ ਗਗਨ ਜੀ ਦਾ ਟਿੱਲਾ ਤੇ ਸੰਗਤ ਜਾ ਰਹੀ ਆ ਗਗਨ ਜੀ ਦੇ ਟਿੱਲੇ। ਤੇ ਦੇਖ ਸਕਦੇ ਆ ਸ਼ਿਵਰਾਤਰੀ ਬਹੁਤ ਭਾਰੀ ਇੱਥੇ ਸ਼ਿਵਰਾਤਰੀ ਲੱਗਦੀ ਆ ਗਗਨ ਜੀ ਦੇ ਟਿੱਲੇ। ਤੇ ਬਸ ਪਹੁੰਚ ਚੱਲੇ ਆ ਅਸੀਂ। ਤੁਸੀਂ ਇੱਦਾਂ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਗਗਨ ਜੀ ਦਾ ਟਿੱਲਾ ਆਈ ਗਿਆ ਸਾਹਮਣੇ, ਉਹ ਦੇਖੋ ਸਾਹਮਣੇ ਦਿਸਦਾ ਪਿਆ ਪਹਾੜੀ ਤੇ। ਲੋ ਜੀ, ਇਹ ਸਾਹਮਣੇ ਪਹਾੜੀ ਤੇ ਆ ਗਗਨ ਜੀ ਦਾ ਟਿੱਲਾ, ਦੇਖ ਸਕਦੇ ਆ। ਤੇ ਬਾਕੀ ਅਸੀਂ ਪਹੁੰਚ ਗਏ ਆ ਗਗਨ ਜੀ ਦੇ ਟਿੱਲੇ। ਤੇ ਬਾਕੀ ਏਦਾਂ ਵੀਡੀਓ ਨਾਲ ਬਣੇ ਰਹੀਓ, ਸਾਰੇ ਦਰਸ਼ਨ ਕਰਾਵਾਂਗੇ ਤੁਹਾਨੂੰ ਸੰਗਤ ਦੇ। ਪਹੁੰਚ ਗਿਆ ਗਗਨ ਜੀ ਦੇ ਟਿੱਲੇ, ਤੁਸੀਂ ਦੇਖ ਸਕਦੇ ਸਾਹਮਣੇ ਰਸ਼ ਦੇਖੋ। ਤੇ ਅੱਜ ਸ਼ਿਵਰਾਤਰੀ ਕਰਕੇ ਕਾਫੀ ਰਸ਼ ਹੋਇਆ ਇੱਥੇ। ਲੱਗੀਆਂ ਹੋਈਆਂ ਜਲੇਬੀਆਂ ਦੀਆਂ, ਪਕੌੜਿਆਂ ਦੀਆਂ ਦੁਕਾਨਾਂ। ਲੋ ਜੀ, ਇੱਧਰ ਦੁਕਾਨਾਂ ਲੱਗੀਆਂ ਹੋਈਆਂ ਆ, ਸੌ ਸੌ ਰੁਪਏ ਸੇਲ। ਤੇ ਬਾਕੀ ਰਸ਼ ਕਾਫੀ ਹੈ, ਤੁਸੀਂ ਦੇਖ ਸਕਦੇ ਆ। ਤੇ ਇੱਧਰ ਵੀ ਦੁਕਾਨਾਂ ਲੱਗੀਆਂ ਹੋਈਆਂ ਆ। ਇੱਧਰ ਕੱਚ ਦੇ ਬਰਤਨ ਤੁਹਾਨੂੰ ਮਿਲ ਜੂਗੇ। ਤੇ ਇੱਧਰ ਕੱਪ ਵਗੈਰਾ ਆ, ਸੇਲ ਲੱਗੀਆਂ ਹੋਈਆਂ ਸੇਲਾਂ ਵੀ। ਇੱਧਰ ਟੋਫੀਆਂ ਵਗੈਰਾ ਦੀਆਂ ਸੇਲਾਂ ਲੱਗੀਆਂ ਹੋਈਆਂ ਆ। ਤੇ ਇੱਧਰ ਕੁਲਚੇ। ਲੋ ਜੀ, ਇੱਧਰ ਵੀ ਸੋਫੇ ਕਵਰ ਸਾਢੇ ਤਿੰਨ ਸੌ ਦੇ ਸੋਫੇ ਕਵਰ ਲੱਗੇ ਹੋਏ ਆ। ਤੇ
ਬਿਨਾਂ ਦਰਦ ਤੋਂ ਆਜੋ ਕਾਨ।
ਇਸ ਤਰ੍ਹਾਂ ਚੀਨੀ ਦੇ ਤੁਹਾਨੂੰ ਭਾਂਡੇ ਮਿਲ ਜੂਗੇ। ਤੇ ਕਾਫੀ ਸੇਲਾਂ ਲੱਗੀਆਂ ਹੋਈਆਂ, ਦੇਖ ਸਕਦੇ ਆ। ਤੇ ਰਸ਼ ਦੀ ਗੱਲ ਕਰੀਏ ਤਾਂ ਰਸ਼ ਵੀ ਕਾਫੀ ਹੈਗਾ ਆ। ਲੋ ਜੀ, ਇੱਧਰ ਵੀ ਬਾਹਰਲੀਆਂ ਟਿਕਟਾਂ ਮਿਲਦੀਆਂ ਆ। ਤੇ ਇੱਧਰ ਵੀ ਗਮਲੇ ਵਗੈਰਾ ਤੁਹਾਨੂੰ ਦੇਖੋ ਮਿਲ ਜੂਗੇ। ਤੇ ਲੋ ਜੀ, ਇੱਧਰ ਵੀ ਗਮਲੇ ਸੇਲ ਲੱਗੀ ਹੋਈ ਆ। ਇੱਧਰ ਵੀ।
ਪਲਾਸਟਿਕ ਦਾ ਲਹਿੰਗੇ ਨਾ ਧੋ ਦਿਓ, ਇਹ ਤਾਂ ਟੁੱਟੀ ਟੱਟ ਜਾਣਾਗਾ।
ਤੇ ਲੋ ਜੀ, ਇੱਧਰ ਭਗਵਾਨ ਦੀਆਂ ਫੋਟੋ ਆ। ਇੱਧਰ ਤੁਹਾਨੂੰ ਕੱਪ ਵਗੈਰਾ ਮਿਲ ਜੂਗੇ। ਇੱਧਰ ਮੈਟ ਵਗੈਰਾ ਲੱਗੇ ਹੋਏ ਆ। ਇੱਧਰ ਬੱਚਿਆਂ ਦੇ ਖਿਡੌਣੇ ਮਿਲ ਜੂਗੇ ਤੁਹਾਨੂੰ। ਤੇ ਕਰਤੇ। ਲੋ ਜੀ, ਇੱਧਰ ਤੁਸੀਂ ਸਾਹਮਣੇ ਦੇਖ ਸਕਦੇ ਹੋ, ਅਸੀਂ ਗਗਨ ਜੀ ਦੇ ਟਿੱਲੇ ਸਾਈਡ ਜਾ ਰਹੇ ਆ ਮੰਦਿਰ ਨੂੰ ਤੇ ਰੱਛ ਤੁਸੀਂ ਦੇਖ ਸਕਦੇ ਹੋ, ਕਾਫੀ ਰੱਛ ਵਾ। ਤੇ ਇੱਧਰ ਸੇਲਾਂ ਵੀ ਲੱਗੀਆਂ ਹੋਈਆਂ, ਇੱਧਰ ਨੂੰ ਘੁਮਾ ਦਿਓ, ਸੇਲਾਂ ਲੱਗੀਆਂ ਹੋਈਆਂ ਆ ਤੇ ਤੀਹ ਤੀਹ ਰੁਪਏ ਸੇਲ। ਤੇ ਸਾਹਮਣੇ ਰੱਛ ਜੇ ਦੇਖੋ, ਦੁਕਾਨਾਂ ਵੀ ਲੱਗੀਆਂ ਹੋਈਆਂ ਕਾਫੀ, ਇੱਥੇ ਸੇਲਾਂ ਲੱਗੀਆਂ ਹੋਈਆਂ ਆ। ਤੇ ਜੇ ਸਾਹਮਣੇ ਦੇਖੋ ਤੇ ਸਾਹਮਣੇ ਰੱਛ ਦੇਖੋ ਕਿੰਨਾ ਆ, ਕਾਫੀ ਰੱਛ ਵਾ ਇੱਥੇ ਤੇ ਸ਼ਿਵਰਾਤਰੀ ਤੇ। ਤੇ ਇਹ ਹੈ ਗਗਨ ਜੀ ਦੇ ਟਿੱਲੇ ਦੇ, ਤੁਹਾਨੂੰ ਦਿਖਾ ਰਹੇ ਆ ਸ਼ਿਵਰਾਤਰੀ ਮੇਲਾ ਤੇ ਬਹੁਤ ਮੇਲਾ ਭਰਿਆ ਹੋਇਆ ਆ। ਟਾਈਮ ਇੱਕ ਵਜੇ ਦਾ, ਡੇਢ ਦਾ ਟਾਈਮ ਹੋ ਗਿਆ ਆ। ਤੇ ਦੇਖ ਸਕਦੇ ਇੱਧਰ ਇੱਧਰ ਵੀ ਸੇਲਾਂ ਲੱਗੀਆਂ ਹੋਈਆਂ, ਗਮਲੇ ਤੁਹਾਨੂੰ ਮਿਲ ਜਾਊਗੇ, ਟੋਕਰੀਆਂ ਵਗੈਰਾ ਮਿਲ ਜੂਗੇ। ਇੱਧਰ ਵੀ ਗਮਲੇ ਸੇਲ ਲੱਗੀ ਹੋਈ ਆ, ਸੌ ਸੌ ਰੁਪਏ ਲੱਗੀ ਹੋਈ ਆ ਹਰ ਆਈਟਮ। ਇੱਧਰ ਪੀਜ਼ਾ ਕੈਫੇ ਵੀ ਤੁਹਾਨੂੰ ਇੱਥੇ ਮਿਲ ਜੂਗਾ ਤੇ ਸਾਹਮਣੇ ਇੱਥੇ ਪੀਜ਼ਾ ਮਿਲਦਾ ਆ ਤੇ ਪੈਸਿਆਂ ਦਾ ਮਿਲਦਾ, ਫ੍ਰੀ ਨਹੀਂ ਹੈਗਾ ਕੋਈ। ਸੇ ਇੱਥੇ ਨਹੀਂ ਸੇਲ ਲੱਗੀ ਹੋਈ, ਪੀਜ਼ੇ ਸੇਲ ਨਹੀਂ ਕੋਈ ਵੀ ਲੱਗੀ ਹੋਈ। ਤੇ ਬਾਕੀ ਤੁਸੀਂ ਸਾਹਮਣੇ ਰੱਛ ਦੇਖ ਸਕਦੇ ਆ, ਰੱਛ ਕਾਫੀ ਆ ਤੇ ਇੱਕ ਡੇਢ ਦਾ ਟਾਈਮ ਹੋਇਆ ਤੇ ਰੱਛ ਕਾਫੀ ਆ। ਇੱਧਰ ਜਲੇਬੀਆਂ ਵਗੈਰਾ ਦੇਖੋ, ਜਲੇਬੀਆਂ ਪਕੌੜਿਆਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਆ ਨਾ। ਤੇ ਮਤਲਬ ਕਿ ਤੇ ਰੱਛ ਦੀ ਗੱਲ ਕਰੀਏ ਤੇ ਅਸੀਂ ਪਹੁੰਚ ਗਏ ਆ ਗਗਨ ਜੀ ਦੇ ਟਿੱਲੇ ਤੇ ਸਾਹਮਣੇ ਹੈ ਮੰਦਿਰ ਤੇ ਬਾਕੀ ਰੱਛ ਦੇਖ ਸਕਦੇ ਆ, ਰੱਛ ਕਾਫੀ ਆ। ਤੇ ਸਾਰਾ ਦਿਨ ਇਹ ਇੱਥੇ ਮੰਦਿਰ ਦਾ ਸਾਰਾ ਦਿਨ ਹੀ ਮੇਲਾ ਭਰਿਆ ਰਹਿੰਦਾ ਆ। ਚਲੋ ਜੀ, ਚਲੋ ਬੰਦ ਕਰ ਦੋ, ਕਰ ਦੋ। ਸਾਹਮਣੇ ਇੱਧਰ ਝੂਲੇ ਵਗੈਰਾ ਲੱਗੇ ਹੋਏ ਆ ਤੇ ਦੇਖ ਸਕਦੇ ਆ ਸਾਹਮਣੇ ਝੂਲੇ ਆ ਲੱਗੇ ਹੋਏ ਤੇ ਕਿਸ਼ਤੀ ਵਾਲਾ ਝੂਲਾ ਲੱਗਾ ਹੋਇਆ ਆ। ਤੇ ਇੱਧਰ ਪੰਪ ਸੌ ਰੁਪਏ ਮਿਲਦਾ। ਇੱਧਰ ਨਹਿਰ ਆ ਗਈ ਤੇ ਕਾਫੀ ਦੁਕਾਨਾਂ ਲੱਗੀਆਂ ਹੋਈਆਂ ਆ। ਇੱਧਰ ਟਿੱਕੀ ਵਗੈਰਾ, ਬਰਗਰ ਮਿਲਦੇ ਆ। ਤੇ ਰੱਛ ਤੁਸੀਂ ਦੇਖੋ, ਝੂਲੇ ਸਾਈਡ ਵੀ ਰਸ਼ ਕਾਫੀ ਆ, ਦੇਖ ਸਕਦੇ ਆ। ਲੱਗਾ ਹੋਇਆ ਰਸ ਦਾ ਲੰਗਰ ਤੇ ਪੀਓ ਜੀ ਸੰਗਤ ਜੀ ਰਸ। ਇੱਥੇ ਰਸ ਦਾ ਲੰਗਰ ਲੱਗਾ ਹੋਇਆ, ਜਿੱਧਰ ਝੂਲੇ ਲੱਗੇ ਹੋਏ ਆ। ਇੱਧਰ ਲੱਗਾ ਰਸ ਦਾ ਲੰਗਰ ਲੱਗਾ ਹੋਇਆ, ਜਿੱਥੇ ਝੂਲੇ ਲੱਗੇ ਹੋਏ ਆ, ਕਿਸ਼ਤੀ ਝੂਲਾ, ਉੱਥੇ ਰਸ ਦਾ ਲੰਗਰ ਲੱਗਾ ਹੋਇਆ, ਦੇਖ ਸਕਦੇ ਆ।
ਇੱਧਰ ਲੱਗੇ ਹੋਏ ਆ ਬੱਚਿਆਂ ਵਾਲਾ ਮਿੱਕੀ ਮਾਊਸ ਵਾਲਾ ਝੂਲਾ ਲੱਗਾ ਹੋਇਆ ਉਹ ਸਾਹਮਣੇ, ਤੇ ਇੱਧਰ ਵੀ ਮਿੱਕੀ ਮਾਊਸ ਝੂਲਾ ਲੱਗਾ ਹੋਇਆ, ਤੇ ਇੱਧਰ ਛੋਟੇ ਜਹਾਜ਼ ਵਾਲੇ ਝੂਲੇ ਲੱਗੇ ਹੋਏ ਆ, ਦੇਖ ਸਕਦੇ ਆ। ਤੇ ਇੱਧਰ ਕਿਸ਼ਤੀ ਵਾਲਾ ਝੂਲਾ ਲੱਗਾ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਈਓ। ਤੇ ਇਹ ਹੈਗਾ ਆ ਗਗਨ ਜੀ ਦੇ ਟਿੱਲੇ ਦਾ ਸ਼ਿਵਰਾਤਰੀ ਮੇਲਾ ਦਿਖਾ ਰਹੇ ਆ, ਕਾਫੀ ਭਰਦਾ ਹੈ ਸ਼ਿਵ ਸ਼ਿਵਰਾਤਰੀ ਮੇਲਾ। ਤੇ ਤੁਸੀਂ ਜਿੱਧਰ ਵੀ ਨਿਗਾਹ ਮਾਰੋਗੇ ਰਸ਼ ਰਸ਼ ਤੁਹਾਨੂੰ ਮਿਲੂਗਾ, ਭੀੜ ਹੀ ਭੀੜ ਮਿਲੂਗੀ ਇੱਥੇ। ਇੱਧਰ ਵੀ ਤੁਹਾਨੂੰ ਦੁਕਾਨਾਂ ਹੀ ਦੁਕਾਨਾਂ ਮਿਲੂਗੀਆਂ, ਜਿੱਧਰ ਲੱਗਾ ਹੋਇਆ ਝੂਲੇ ਲੱਗੇ ਹੋਏ ਉੱਧਰ ਵੀ ਰਸ਼ ਹੀ ਰਸ਼ ਹੋ। ਇਹਨੇ ਬਾਹਰ ਦੀਆਂ ਟਿਕਟਾਂ ਲੈਣੀਆਂ ਹੋਵੇ ਤਾਂ ਇੱਥੇ ਲੱਗਾ ਹੋਇਆ, ਬਾਹਰ ਦੀਆਂ ਟਿਕਟਾਂ ਮਿਲਦੀਆਂ ਆ। ਤੇ ਬਾਕੀ ਸਾਹਮਣੇ ਦੇਖੋ ਜੀ ਰਸ਼, ਤੇ ਬਾਕੀ ਰਸ਼ ਤੁਸੀਂ ਦੇਖ ਸਕਦੇ ਹੋ, ਕਾਫੀ ਰਸ਼ ਉੱਪਰ। ਤੇ ਡੇਢ ਦੋ ਵਜੇ ਦਾ ਟਾਈਮ ਹੋ ਗਿਆ ਤੇ ਰਸ਼ ਕਾਫੀ ਆ। ਤੇ ਗਗਨ ਜੀ ਦੇ ਟਿੱਲੇ ਦਾ ਬਹੁਤ ਭਰਿਆ ਹੋਇਆ ਮੇਲਾ ਆ, ਤੇ ਚਾਰੋਂ ਪਾਸੇ ਨਿਗਾਹ ਮਾਰੋ ਤੇ ਨਹਿਰ ਦੇ ਨਾਲ ਨਾਲ ਵੀ ਤੁਹਾਨੂੰ ਰਸ਼ ਮਿਲੂਗਾ ਕਾਫੀ। ਮੇਲਾ ਬਹੁਤ ਵੱਡਾ ਮੇਲਾ ਲੱਗਦਾ ਹੈ ਇਹੋ ਸ਼ਿਵਰਾਤਰੀ ਦਾ, ਗਗਨ ਜੀ ਦੇ ਟਿੱਲੇ ਸ਼ਿਵਰਾਤਰੀ ਦਾ ਮੇਲਾ ਬਹੁਤ ਭਾਰੀ ਮੇਲਾ ਲੱਗਦਾ ਇੱਥੇ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਈਓ। ਲੋ ਜੀ, ਇੱਧਰ ਗਗਨ ਜੀ ਦੇ ਟਿੱਲੇ ਤੁਸੀਂ ਕਾਫੀ ਭੀੜ ਦੇਖ ਸਕਦੇ, ਕਾਫੀ ਰਸ਼ ਹੈ, ਬਹੁਤ ਭਰਿਆ ਹੋਇਆ ਮੇਲਾ ਆ। ਲੋ ਜੀ, ਤੇ ਸੰਗਤ ਦੇ ਦਰਸ਼ਨ ਕਰੋ, ਜਿਹੜੀ ਸੰਗਤ ਉੱਪਰ ਗਗਨ ਜੀ ਦੇ ਟਿੱਲੇ ਸ਼ਿਵਲਿੰਗ ਦੇ ਮਹਾਰਾਜ ਦੇ ਦਰਸ਼ਨ ਕਰਨ ਜਾ ਰਹੀ ਆ। ਤੇ ਬਾਕੀ ਬਹੁਤ ਭਾਰੀ ਮੇਲਾ ਇਹ ਲੱਗਦਾ ਇੱਥੇ ਗਗਨ ਜੀ ਦੇ ਟਿੱਲੇ ਤੇ, ਦੇਖ ਸਕਦੇ ਆ। ਤੇ ਬਹੁਤ ਵੱਡਾ ਮੇਲਾ, ਨਹਿਰ ਦੇ ਆਲੇ ਦੁਆਲੇ ਵੀ ਤੁਸੀਂ ਕਹੋਗੇ ਆਲੇ ਦੁਆਲੇ ਕਾਫੀ ਦੁਕਾਨਾਂ, ਜਿੱਧਰ ਕਿਤੇ ਵੀ ਤੁਸੀਂ ਨਿਗਾਹ ਮਾਰੋਗੇ ਕਾਫੀ ਰਸ਼ ਮਿਲੂਗਾ ਤੁਹਾਨੂੰ, ਭੀੜ ਹੀ ਭੀੜ ਮਿਲੂਗੀ। ਬਹੁਤ ਮੇ- ਵੱਡਾ ਮੇਲਾ ਲੱਗਦਾ ਹੈ ਇੱਥੇ ਗਗਨ ਜੀ ਦੇ ਟਿੱਲੇ। ਤੇ ਬਾਕੀ ਬਾਕੀ ਇੱਧਰ ਵੀ ਦੁਕਾਨਾਂ ਲੱਗੀਆਂ ਹੋਈਆਂ ਆ, ਇੱਧਰ ਵੀ ਦੁਕਾਨਾਂ ਕਾਫੀ ਲੱਗੀਆਂ ਹੋਈਆਂ। ਤੇ ਲੋ ਜੀ, ਇੱਧਰ ਵੀ ਦੁਕਾਨਾਂ ਕਾਫੀ ਤੁਹਾਨੂੰ ਮਿਲ ਜੂਗੀਆਂ, ਸੇਲਾਂ ਲੱਗੀਆਂ ਹੋਈਆਂ ਆ। ਇੱਧਰ ਜੈਂਟਸ ਕਮੀਜ਼ਾਂ ਸੇਲਾਂ ਲੱਗੀਆਂ ਹੋਈਆਂ ਆ। ਤੇ ਇੱਧਰ ਹਲਵਾਈ ਦੀ ਦੁਕਾਨ ਮਿਲ ਜੂਗੀ ਤੁਹਾਨੂੰ, ਜਲੇਬੀਆਂ, ਪਕੌੜੇ। ਲੋ ਜੀ, ਲੋ ਜੀ, ਇੱਧਰ ਗਰਮ ਗਰਮ ਜਲੇਬੀਆਂ ਨਿਕਲਦੀਆਂ ਨੇ, ਸੇਲਾਂ ਲੱਗੀਆਂ ਹੋਈਆਂ ਆ ਕਾਫੀ। ਲੋ ਜੀ, ਇੱਧਰ ਵੀ ਕਾਫੀ ਦੁਕਾਨਾਂ ਲੱਗੀਆਂ ਹੋਈਆਂ ਨਹਿਰ ਦੇ ਨਾਲ ਨਾਲ, ਕਾਫੀ ਬਹੁਤ ਭਾਰੀ ਮੇਲਾ ਲੱਗਦਾ ਆ। ਇੱਧਰ ਵੀ ਤੁਹਾਨੂੰ ਕੱਚ ਦੇ ਬਰਤਨ, ਚੀਨੀ ਦੇ ਬਰਤਨ ਇਸ ਤਰ੍ਹਾਂ ਮਿਲ ਜੂਗੇ ਤੇ ਕਾਫੀ ਮੇਲਾ ਭਾਰੀ ਲੱਗਦਾ ਇਹੋ ਸ਼ਿਵਰਾਤਰੀ ਦਾ ਗਗਨ ਜੀ ਦੇ ਟਿੱਲੇ ਤੇ, ਦੇਖ ਸਕਦੇ ਹੋ ਤੁਸੀਂ। ਬਾਕੀ ਇੱਧਰ ਤੁਸੀਂ ਦੇਖੋ, ਇੱਧਰ ਤੌਲੀਏ ਵਗੈਰਾ ਮਿਲਦੇ ਆ, ਕਾਫੀ ਦੁਕਾਨਾਂ ਆ ਲੱਗੀਆਂ ਹੋਈਆਂ। ਤੇ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਜਿਹੜਾ ਸ਼ਿਵਰਾਤਰੀ ਦਾ ਮੇਲਾ ਆ, ਕਾਫੀ ਭਰਿਆ ਆ ਮੇਲਾ ਇਹੋ। ਤੇ ਇੱਧਰ ਪਕੌੜੇ ਖਾਓ ਤੇ ਜਲੇਬੀਆਂ ਖਾਓ। ਤੇ ਇੱਧਰ ਜਲੇਬੀਆਂ ਨਿਕਲਦੀਆਂ ਪਈਆਂ, ਦੇਖ ਸਕਦੇ ਹੋ ਤੁਸੀਂ, ਜਲੇਬੀਆਂ ਨਿਕਲਦੀਆਂ ਪਈਆਂ ਇੱਧਰ। ਲੋ ਜੀ, ਲੋ ਜੀ, ਬਾਕੀ ਦੇਖ ਸਕਦੇ ਆਹੋ। ਹੋ ਜੀ, ਬਾਕੀ ਦੇਖ ਸਕਦੇ ਆ ਰਸ਼ ਕਾਫੀ ਆ, ਲਾਈਨਾਂ ਲੱਗ ਗਈਆਂ ਆ, ਅੰਦਰ ਉੱਪਰ ਵੀ ਜਾਣ ਵਾਸਤੇ ਲਾਈਨਾਂ ਲੱਗ ਗਈਆਂ ਆ ਤੇ ਰਸ਼ ਕਾਫੀ ਆ। ਇੱਧਰ ਵੀ ਤੁਹਾਨੂੰ ਦੁਕਾਨਾਂ ਮਿਲ ਜੂਗੀਆਂ ਤੇ ਖਿਡੌਣਿਆਂ ਦੇ ਦੁਕਾਨਾਂ। ਲੋ ਜੀ, ਇੱਧਰ ਪਰਸਾਂ ਦੀਆਂ ਦੁਕਾਨਾਂ ਤੇ ਲੋ ਜੀ, ਤੇ ਰੋਡ ਤੇ ਹੀ ਬਿਲਕੁਲ ਦੁਕਾਨਾਂ ਕਾਫੀ ਲੱਗੀਆਂ ਹੋਈਆਂ ਆ। ਇੱਧਰ ਵੀ ਤੁਹਾਨੂੰ ਖਿਡੌਣਿਆਂ ਦੀਆਂ ਦੁਕਾਨਾਂ ਮਿਲ ਜੂਗੀਆਂ ਤੇ ਰਸ਼ ਵੀ ਦੇਖੋ ਤੇ ਰਸ਼ ਬਹੁਤ ਭਾਰੀ ਮੇਲਾ ਲੱਗਦਾ ਆ। ਲੋ ਲੋ ਜੀ, ਲੋ ਜੀ, ਇੱਧਰ ਜਲੇਬੀਆਂ ਦੇ ਪਕੌੜਿਆਂ ਦੀਆਂ ਦੁਕਾਨਾਂ ਤੁਹਾਨੂੰ ਬਹੁਤ ਜ਼ਿਆਦਾ ਮਿਲਣਗੀਆਂ ਤੇ ਦੇਖ ਸਕਦੇ ਆ। ਤੇ ਇਹ ਤੇ ਬਿਲਕੁਲ ਲਾਈਨ ਤੇ ਲੱਗੀਆਂ ਹੋਈਆਂ ਜਲੇਬੀ ਔਰ ਪਕੌੜਿਆਂ ਦੀਆਂ ਦੁਕਾਨਾਂ ਕਾਫੀ ਆ ਲੱਗੀਆਂ ਹੋਈਆਂ। ਇੱਧਰ ਵੀ ਪਕੌੜੇ ਦੇਖੋ ਜੀ। ਲੋ ਜੀ, ਇੱਧਰ ਵੀ ਮਨਿਆਰੀ ਦਾ ਸਮਾਨ, ਡਿਨਰ ਸੈੱਟ ਵਗੈਰਾ, ਰਸੋਈ ਦਾ ਸਮਾਨ, ਇੱਧਰ ਚੀਨੀ ਦੇ ਭਾਂਡੇ ਵੀ ਤੁਹਾਨੂੰ ਮਿਲ ਜੂਗੇ। ਤੇ ਲੋ ਜੀ, ਇੱਧਰ ਵੀ ਟੇਬਲ ਕਵਰ ਵਗੈਰਾ ਮਿਲ ਜੂਗੇ। ਇੱਧਰ ਵੀ ਤੁਹਾਨੂੰ ਟੈਡੀ ਵਗੈਰਾ ਵਗੈਰਾ ਮਿਲ ਜੂਗੇ, ਦੇਖ ਸਕਦੇ ਸਾਹਮਣੇ ਟੈਡੀ ਬੀਅਰ ਲੱਗੇ ਹੋਏ ਆ। ਤੇ ਲੋ ਜੀ, ਤੇ ਇੱਧਰ ਵੀ ਟੈਡੀ ਬੀਅਰ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਕਾਫੀ, ਬਹੁਤ ਵੱਡੇ ਵੱਡੇ ਵੀ ਟੈਡੀ ਬੀਅਰ ਤੁਹਾਨੂੰ ਮਿਲ ਜੂਗੇ।
ਇੱਧਰ ਬੱਚਿਆਂ ਦੇ ਖਿਡੌਣੇ ਮਿਲ ਜੂਗੇ, ਇੱਧਰ ਡੈਕੋਰੇਸ਼ਨ ਦਾ ਸਮਾਨ ਮਿਲ ਜੂਗਾ, ਡੈਕ ਬੱਚਿਆਂ ਦੇ ਖਿਡੌਣੇ ਮਿਲ ਜੂਗੇ, ਗਮਲੇ ਵਗੈਰਾ ਮਿਲ ਜੂਗੇ, ਤੁਹਾਨੂੰ ਡੈਕੋਰੇਸ਼ਨ ਦਾ ਸਮਾਨ ਮਿਲ ਜੂਗਾ, ਦੇਖ ਸਕਦੇ ਹੋ ਸਾਹਮਣੇ। ਤੇ ਦੇਖ ਸਕਦੇ ਹੋ, ਲੋ ਜੀ, ਡੈਕੋਰੇਸ਼ਨ ਦਾ ਸਮਾਨ ਵੀ ਮਿਲ ਜੂਗਾ। ਲੋ ਜੀ, ਇੱਧਰ ਵੀ ਦੁਕਾਨਾਂ ਹੀ ਲੱਗੀਆਂ ਹੋਈਆਂ ਆ। ਇੱਧਰ ਬੈਲਟਾਂ ਵਗੈਰਾ ਮਿਲਦੀਆਂ ਆ। ਇੱਧਰ ਪਲਾਸਟਿਕ ਦਾ ਸਮਾਨ ਤੁਹਾਨੂੰ ਮਿਲ ਜੂਗਾ। ਤੇ ਇਹ ਦਿਖਾ ਰਹੇ ਆ ਗਗਨ ਜੀ ਦੇ ਟਿੱਲੇ, ਗਗਨ ਜੀ ਦੇ ਟਿੱਲੇ ਦੇ ਰੌਣਕਾਂ ਦਿਖਾ ਰਹੇ ਆ, ਜੋ ਕਿ ਸ਼ਿਵਰਾਤਰੀ ਤੇ ਕਾਫੀ ਵੱਡਾ ਮੇਲਾ ਲੱਗਦਾ ਹੈ ਗਗਨ ਜੀ ਦੇ ਟਿੱਲੇ ਤੇ। ਸਾਹਮਣੇ ਲੰਗਰ ਲੱਗਾ ਹੋਇਆ ਆ। ਲੋ ਜੀ, ਲੋ ਜੀ, ਇੱਧਰ ਵੀ ਮਹਾ ਸ਼ਿਵਰਾਤਰੀ ਦੇ ਅਵਸਰ ਤੇ ਗਿਆਰਵਾਂ ਲੰਗਰ ਲੱਗਾ ਹੋਇਆ ਹੈ, ਦੇਖ ਸਕਦੇ ਆ ਸਾਹਮਣੇ।
ਜੈ ਚੱਕ ਦਾ ਦਲ ਲਓ, ਅਟੂਟ ਲੰਗਰ ਚੱਲਦੇ। ਚਲੋ ਭਗਤ ਜੀ, ਗਿਆਰਵਾਂ ਅਟੂਟ ਲੰਗਰ। ਸਰਦਾਰ ਜੀ, ਸਾਈਡ ਤੇ ਹੋ ਜਾਓ ਜੀ, ਖਾਣੀ ਤਾਂ ਆ ਜਾਓ।
ਲੋ ਜੀ, ਇੱਧਰ ਵੀ ਗੁੜ ਵਾਲੀ ਚਾਹ, ਪੰਦਰਵਾਂ ਵਿਸ਼ਾਲ ਲੰਗਰ ਲੱਗਾ ਹੋਇਆ ਆ ਤੇ ਨਾਲ ਗੁੜ ਵਾਲੀ ਚਾਹ ਚੱਲਦੀ ਪਈ ਆ। ਲੋ ਜੀ, ਇੱਧਰ ਵੀ ਦੁਕਾਨਾਂ ਲੱਗੀਆਂ ਹੋਈਆਂ ਪਲਾਸਟਿਕ ਦੇ ਸਮਾਨ ਦੀਆਂ, ਖਿਡੌਣਿਆਂ ਦੀਆਂ, ਬੱਚਿਆਂ ਦੇ ਖਿਡੌਣਿਆਂ ਦੀਆਂ ਕਾਫੀ ਦੁਕਾਨਾਂ ਲੱਗੀਆਂ ਹੋਈਆਂ ਆ। ਤੇ ਇਹ ਗਗਨ ਜੀ ਦੇ ਟਿੱਲੇ ਤੇ ਸ਼ਿਵਰਾਤਰੀ ਮੇਲਾ ਦਿਖਾਇਆ ਤੁਹਾਨੂੰ। ਬਾਕੀ ਵੀਡੀਓ ਕਿੱਦਾਂ ਲੱਗੀ ਆ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਇੱਕ ਨਵੀਂ ਵੀਡੀਓ ਨਾਲ ਮਿਲਾਂਗੇ। ਲੇਡੀਜ਼ ਜੁੱਤੀਆਂ ਮਿਲਦੀਆਂ ਇੱਥੇ, ਪੰਜਾਬੀ ਜੁੱਤੀਆਂ ਲੇਡੀਜ਼ ਮਿਲਦੀਆਂ। ਤੇ ਸਾਹਮਣੇ ਦੇਖ ਸਕਦੇ ਰਸ਼ ਵੀ ਕਾਫੀ ਆ। ਤੇ ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਈਓ ਤੇ ਇੱਕ ਨਵੀਂ ਵੀਡੀਓ ਨਾਲ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਇੱਧਰ ਵੀ ਬ੍ਰੈਡ ਪਕੌੜੇ ਬਣ ਰਹੇ ਆ ਤੇ ਟਿੱਕੀਆਂ ਵਗੈਰਾ ਬਣ ਰਹੀਆਂ। ਇੱਧਰ ਵੀ ਲੰਗਰ ਲੱਗਾ ਹੋਇਆ, ਦੇਖ ਸਕਦੇ ਹੋ ਤੁਸੀਂ ਸਾਹਮਣੇ।